ਸਵਾਗਤ ਕਰਦੀ ਹਾਂ ਜੀ ਮੈਂ RIAR FOOD ਚੈਨਲ ਦੇ ਉੱਤੇ ਸਭ ਦਾ। ਅੱਜ ਅਸੀਂ ਨਾ ਪੋਹਾ ਬਣਾਵਾਂਗੇ, ਚਿਰਵੜਿਆਂ ਦਾ ਪੋਹਾ। ਸਾਡੇ ਤੇ ਪੰਜਾਬੀ ਵਿੱਚ ਇਹਨਾਂ ਨੂੰ ਚਿਰਵੜੇ ਕਿਹਾ ਜਾਂਦਾ, ਤੁਹਾਡੀ ਬੋਲੀ ਦੇ ਵਿੱਚ ਪਤਾ ਨਹੀਂ ਕੀ ਕਿਹਾ ਜਾਂਦਾ। ਤੁਸੀਂ ਵੀ ਸਗੋਂ ਕਮੈਂਟ ਕਰਕੇ ਦੱਸਿਓ ਜਿੱਥੇ ਜਿੱਥੇ ਵੀਡੀਓ ਵੇਖੋਗੇ। ਪੋਹਾ ਬਹੁਤ ਟੇਸਟੀ ਹੁੰਦਾ ਤੇ ਬਹੁਤ ਹੈਲਦੀ ਹੁੰਦਾ, ਤੇ ਅੱਜ ਆਪਾਂ ਪੋਹਾ ਬਣਾਵਾਂਗੇ। ਪੋਹਾ ਬਣਾਉਣ ਵਾਸਤੇ ਆਪਾਂ ਜੋ ਸਮਾਨ ਲਿਆ ਏ, ਤੁਹਾਡੇ ਨਾਲ ਨਾਲ ਗੱਲਾਂ ਦੇ ਨਾਲ ਨਾਲ ਆਪਾਂ ਤੁਹਾਨੂੰ ਸਮਾਨ ਵੀ ਵਿਖਾਵਾਂਗੇ ਤੇ ਪੋਹਾ ਬਣਾਉਣਾ ਵੀ ਦੱਸਾਂਗੇ ਤੇ ਵਿਖਾਵਾਂਗੇ ਵੀ ਪੋਹਾ ਕਿਵੇਂ ਬਣਦਾ। ਇੱਕ ਕੜਾਹੀ ਗੈਸ ਦੇ ਉੱਪਰ ਧਰ ਦਿੱਤੀ ਹੈ ਤੇ ਮੀਡੀਅਮ ਫਲੇਮ ਦੇ ਵਿੱਚ ਮੈਂ ਗੈਸ ਬਾਲ ਦਿੱਤਾ ਹੈ ਥੱਲੇ। ਹੁਣ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਅੱਧੀ ਕੜਛੀ ਤੇਲ ਪਾਇਆ ਮੈਂ। ਸਰ੍ਹੋਂ ਦੇ ਤੇਲ ਵਿੱਚ ਬਹੁਤ ਟੇਸਟੀ ਬਣਦਾ ਇਹ ਪੋਹਾ ਜਿਹੜਾ ਹੈ ਨਾ, ਸਰ੍ਹੋਂ ਦੇ ਤੇਲ ਵਿੱਚ ਬਹੁਤ ਵਧੀਆ ਬਣਦਾ ਏ। ਤੇ ਤੇਲ ਨੂੰ ਗਰਮ ਹੋਣ ਦੀ ਹੁਣ ਨਾ ਉਡੀਕ ਕਰਾਂਗੇ। ਤੇਲ ਪਹਿਲਾਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਬਾਕੀ ਦਾ ਸਮਾਨ ਪਾਵਾਂਗੇ। ਨਾਲੇ ਤੁਹਾਨੂੰ ਮੈਂ ਅੱਜ ਆਪਣੇ ਚੈਨਲ ਬਾਰੇ, RIAR FOOD ਚੈਨਲ ਬਾਰੇ ਜਾਣਕਾਰੀ ਦੇਵਾਂਗੀ ਤੇ ਵਿੱਚ ਹੀ ਮੈਂ ਤੁਹਾਨੂੰ ਇਹਦਾ ਵਿਖਾਵਾਂਗੀ ਕਿ ਇਹ ਮੋਨੋਟਾਈਜ਼ ਹੋ ਗਿਆ ਏ। ਇਹਦਾ ਪਿੰਨ ਕੋਡ ਨੰਬਰ ਵਿਖਾਵਾਂਗੀ ਮੈਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਤੇਲ ਜਿਹੜਾ ਆ ਇਹ ਗਰਮ ਹੋ ਗਿਆ ਏ ਤੇ ਇਹ ਮੈਂ ਰਾਈ ਲਈ ਏ। ਅਸੀਂ ਰਾਈ ਵੀ ਪਾ ਸਕਦੇ ਹਾਂ ਤੇ ਬਲੈਕ ਵਾਲੀ ਜਿਹੜੀ ਸਰ੍ਹੋਂ ਹੁੰਦੀ ਆ, ਕਾਲੀ ਸਰ੍ਹੋਂ ਜਿਹਦਾ ਤੇਲ ਏ, ਉਹ ਵੀ ਪਾ ਸਕਦੇ ਹਾਂ। ਜਿਹੜੀ ਮਰਜ਼ੀ ਚੀਜ਼ ਸਾਡੇ ਕੋਲ ਹੋਵੇ, ਅਸੀਂ ਉਹੀ ਦੋਨਾਂ ਚੋਂ ਪਾ ਸਕਦੇ ਹਾਂ। ਪਹਿਲਾਂ ਅਸੀਂ ਜਿਹੜੀਆਂ ਮੂੰਗਫਲੀ ਦੀਆਂ ਗਿਰੀਆਂ ਲਈਆਂ ਨੇ, ਉਹਨਾਂ ਨੂੰ ਜ਼ਰੂਰ ਆਪਾਂ ਥੋੜ੍ਹਾ ਜਿਹਾ ਨਾ ਤਲ ਲਵਾਂਗੇ। ਇਹ ਤਲੀਆਂ ਹੋਈਆਂ ਗਿਰੀਆਂ ਜਿਹੜੀਆਂ ਆ, ਇਹ ਜਦੋਂ ਪੋਹੇ ਦੇ ਵਿੱਚ ਪਾਈ ਦੀਆਂ ਨੇ ਤੇ ਬਹੁਤ ਹੀ ਟੇਸਟ ਵੱਧ ਜਾਂਦਾ ਏ। ਪੋਹਾ ਤੁਸੀਂ ਪਹਿਲਾਂ ਵੀ ਬਣਾ ਕੇ ਬੜੇ ਤਰੀਕਿਆਂ ਨਾਲ ਖਾਧਾ ਹੋਏਗਾ, ਪਰ ਆ ਵੀ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਇਹ ਪੋਹਾ ਬਣਾ ਕੇ ਵੇਖਿਓ, ਇਹ ਬਹੁਤ ਹੀ ਟੇਸਟੀ ਬਣਦਾ ਇਹ ਵੀ। ਇਹ ਹੈਲਦੀ ਵੀ ਬਹੁਤ ਹੁੰਦਾ, ਬੱਚਿਆਂ ਵਾਸਤੇ ਵੀ ਬਹੁਤ ਵਧੀਆ ਹੁੰਦਾ ਏ। ਹੁਣ ਇਹ ਗਿਰੀਆਂ ਜਿਹੜੀਆਂ ਨੇ, ਇਹ ਤਲੀਆਂ ਗਈਆਂ ਨੇ, ਇਹਨਾਂ ਨੂੰ ਆਪਾਂ ਨਾ ਬਾਹਰ ਕੱਢ ਲਵਾਂਗੇ ਤੇਲ ਚੋਂ। 1.5 ਸਾਲ ਮੇਰਾ ਚੈਨਲ ਜਿਹੜਾ ਏ, 1.5 ਸਾਲ ਬਾਅਦ ਜਿਹੜਾ ਏ ਮੋਨੋਟਾਈਜ਼ ਹੋਇਆ ਏ। ਮੈਂ ਪਹਿਲੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਪਿੰਨ ਕੋਡ ਨੰਬਰ ਵਿਖਾਵਾਂਗੀ ਤੇ ਅੱਜ ਮੈਂ ਤੁਹਾਨੂੰ ਵਿਖਾਵਾਂਗੀ ਕਿ ਮੇਰਾ ਚੈਨਲ ਜਿਹੜਾ ਮੋਨੋਟਾਈਜ਼ ਹੋ ਗਿਆ ਏ।
ਤੇ ਇਹ ਵੇਖੋ ਰਾਈ ਸਰ੍ਹੋਂ ਆ ਮੇਰੇ ਕੋਲ। ਇਹ ਥੋੜ੍ਹੀ ਜਿਹੀ ਅੱਧਾ ਚਮਚਾ ਅਸੀਂ ਪਾ ਦੇਵਾਂਗੇ ਪਹਿਲਾਂ ਤੇਲ ਦੇ ਵਿੱਚ। ਤੇਲ ਗਰਮ ਹੈ, ਹੋਰ ਤੇਲ ਨਹੀਂ ਪਾਵਾਂਗੇ, ਉਹੀ ਤੇਲ ਦੇ ਵਿੱਚ ਸਾਰਾ ਕੰਮ ਕਰਾਂਗੇ ਜਿਹੜਾ ਪਹਿਲਾਂ ਹੀ ਪਾਇਆ ਹੋਇਆ ਅੱਧੀ ਕੜਛੀ। ਇਹ ਅੱਧਾ ਹੀ ਚਮਚਾ ਮੇਰੇ ਕੋਲ ਜੀਰੇ ਦਾ ਏ, ਇਹ ਵੀ ਪਾ ਤਾ ਮੈਂ। ਇਹ ਕੜ੍ਹੀ ਪੱਤਾ ਏ ਤੇ ਕੜ੍ਹੀ ਪੱਤਾ ਜਿਹੜਾ ਆ, ਇਹਦਾ ਟੇਸਟ ਬੜਾ ਹੁੰਦਾ ਹੈ ਵਧੀਆ ਤੇ ਇਹ ਵੀ ਜ਼ਰੂਰ ਪਾਉਣਾ ਚਾਹੀਦਾ ਆ ਪੋਹੇ ਦੇ ਵਿੱਚ। ਤੇ ਇਹ ਵੀ ਮੈਂ ਪਾ ਦਿੱਤਾ ਏ। ਇਹ ਕੱਚਾ ਆਲੂ ਕੱਟਿਆ ਹੋਇਆ ਸੀਗਾ ਤੇ ਇਹ ਆਲੂ ਜਿਹੜਾ ਆ, ਇਹ ਮੈਂ ਪਾ ਦੇਵਾਂਗੀ, ਪੀਸ ਬਣਾਏ ਹੋਏ ਸੀ। ਇਹਦੀ ਜਗ੍ਹਾ ਅਗਰ ਤੁਸੀਂ ਉਬਾਲ ਕੇ ਵੀ ਆਲੂ ਲੈ ਲਓਗੇ ਤੇ ਉਹ ਵੀ ਬਹੁਤ ਵਧੀਆ ਮਤਲਬ poha ਬਣੇਗਾ, ਪਰ ਮੈਂ ਕੱਚਾ ਹੀ ਲਿਆ ਏ। ਇਹ ਦੋ ਹਰੀਆਂ ਮਿਰਚਾਂ ਲਈਆਂ ਨੇ, ਉਹ ਵੀ ਬਰੀਕ ਕੱਟੀਆਂ ਹੋਈਆਂ, ਉਹ ਵੀ ਪਾ ਦਿੱਤੀਆਂ ਨੇ ਨਾਲ ਹੀ। ਪਰ ਇਹ ਆਲੂ ਜਿਹੜਾ ਆ, ਇਹਨੂੰ ਥੋੜ੍ਹਾ ਜਿਹਾ ਮੈਂ ਗਲਣ ਤੱਕ ਰੁਕਾਂਗੀ, ਕਿਉਂਕਿ ਸਬਜ਼ੀਆਂ ਜੋ ਵੀ ਮੈਂ ਪਾਵਾਂਗੀ, ਇਹਨਾਂ ਨੂੰ ਗਾਲਣਾ ਬਹੁਤ ਜ਼ਰੂਰੀ ਆ। ਹੁਣ ਮਟਰ ਵੀ ਪਾ ਦੇਵਾਂਗੀ ਮੈਂ, ਦਾਣੇ ਕੱਢੇ ਹੋਏ ਸੀ ਮਟਰਾਂ ਦੇ, ਉਹ ਵੀ ਪਾ ਦੇਵਾਂਗੀ। ਸਬਜ਼ੀਆਂ ਤੁਸੀਂ ਗਾਜਰ ਵਗੈਰਾ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਸਬਜ਼ੀ ਵਿੱਚ ਪਾ ਸਕਦੇ ਹੋ, ਪਰ ਮੈਂ ਜ਼ਿਆਦਾਤਰ ਸਬਜ਼ੀਆਂ ਗਾਜਰ ਨਹੀਂ ਅੱਜ ਪਾ ਰਹੀ। ਮਟਰ ਤੇ ਆਲੂ ਜਿਹੜੇ ਆ, ਇਹ ਜ਼ਰੂਰ ਪਾ ਰਹੀ ਹਾਂ ਮੈਂ। ਤੇ poha ਜਿਹੜਾ ਬਹੁਤ ਵਧੀਆ ਇੱਕ ਚੀਜ਼ ਹੁੰਦੀ ਆ ਖਾਣ ਵਾਸਤੇ, ਸਿਹਤ ਵਾਸਤੇ ਵੀ ਬਹੁਤ ਚੰਗਾ ਹੁੰਦਾ ਏ। ਹੁਣ ਇਹਨਾਂ ਨੂੰ ਆਸਤੇ ਆਸਤੇ ਮਤਲਬ ਇਹ ਬਣ ਰਹੇ ਨੇ, ਸੇਕ ਲੱਗ ਰਿਹਾ ਇਹਨਾਂ ਨੂੰ। ਤੇ ਮਟਰ ਤੇ ਆਲੂ ਜਿਹੜੇ ਨੇ, ਇਹ ਮਤਲਬ ਬਣ ਰਹੇ ਨੇ ਥੋੜ੍ਹੇ ਥੋੜ੍ਹੇ। ਇਹ ਗਲਣ ਦੀ ਇਹਨਾਂ ਦੀ ਵੇਟ ਕਰਾਂਗੇ ਥੋੜ੍ਹੀ ਜਿਹੀ ਤੇ ਫਿਰ ਅਸੀਂ ਇਹਦੇ ਵਿੱਚ ਕੁਛ ਹੋਰ ਮਸਾਲੇ ਪਾਵਾਂਗੇ। ਓਨੀ ਦੇਰ ਹਿਲਾਈ ਜਾਵਾਂਗੇ ਬਸ ਇਹਨੂੰ। ਥੋੜ੍ਹਾ ਜਿਹਾ ਢੱਕ ਦੇਵਾਂਗੇ ਪਹਿਲਾਂ। ਕਿਉਂਕਿ ਆਲੂਆਂ ਨੂੰ ਥੋੜ੍ਹਾ ਜਿਹਾ ਸੇਕ ਲੱਗੇਗਾ ਤੇ ਆਲੂ ਜਿਹੜੇ ਆ ਫੇਰ ਹੀ ਥੋੜ੍ਹੇ ਜਿਹੇ ਗਲਣਗੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਮੈਂ ਪਿਆਜ਼ ਪਹਿਲਾਂ ਨਹੀਂ ਭੁੰਨਿਆ। ਪਹਿਲਾਂ ਪਿਆਜ਼ ਭੁੰਨਿਆ ਜਿਹੜਾ ਹੁੰਦਾ ਹੈ ਨਾ, ਉਹ ਸਹੀ ਨਹੀਂ ਬਣਦਾ, ਉਹ ਇੱਕ ਤੜਕੇ ਵਾਂਗਰ ਹੀ ਬਣ ਜਾਂਦਾ, ਜਿਵੇਂ ਇੱਕ ਤੜਕਾ ਚੀਜ਼ ਨੂੰ ਲੱਗਾ ਹੁੰਦਾ ਨਾ, ਉਹ ਇਵੇਂ ਹੀ ਤਿਆਰ ਹੁੰਦਾ ਹੈ poha। ਇਹ ਜੋ poha ਜਿਹੜਾ ਕਰੰਚੀ ਕਰੰਚੀ ਪਿਆਜ਼ ਰੱਖਣੇ ਹੁੰਦੇ ਆ, ਇਹ ਥੋੜ੍ਹਾ ਜਿਹਾ ਲੇਟ ਪਾਓਗੇ ਪਿਆਜ਼ ਤੇ ਇੱਕ ਇਹ ਬਹੁਤ ਹੀ ਵਧੀਆ, ਜਿੰਨੇ ਸਾਨੂੰ ਗਾਲਣ ਵਾਸਤੇ ਚਾਹੀਦੇ ਆ, ਉਹ ਓਨੇ ਹੀ ਗਲਣੇ ਨੇ। ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ, ਮੈਂ ਕਹਿੰਦੀ poha ਬਹੁਤ ਟੇਸਟੀ ਬਣਦਾ ਹੈ।
ਇਹ ਹੁਣ ਪਿਆਜ਼ ਪੂਰੇ ਨਾ ਤੇ ਇਹਨਾਂ ਨੇ ਸੜਨਾ ਏ ਤੇ ਨਾ ਇਹਨਾਂ ਕੱਚੇ ਰਹਿਣਾ ਏ। ਥੋੜ੍ਹਾ ਜਿਹਾ ਢੱਕ ਦੇਵਾਂਗੇ ਪਿਆਜ਼ਾਂ ਨੂੰ ਅਸੀਂ। ਪਿਆਜ਼ ਹੋਰ ਕੱਟ ਕੇ, ਇਸ ਤਰ੍ਹਾਂ ਕੱਟ ਕੇ ਹੋਰ ਲੋੜ ਨਹੀਂ ਪੈਂਦੀ ਫਿਰ ਪਾਉਣ ਦੀ, ਜੇ ਇਸ ਤਰ੍ਹਾਂ ਪਿਆਜ਼ ਪਾਈਏ ਤਾਂ। ਇਹ ਦੇਖੋ ਜੀ, ਮੇਰਾ ਗੂਗਲ ਕੋਡ ਪਿੰਨ ਆ ਗਿਆ। ਵੀਡੀਓ ਨਹੀਂ ਬਣਾਈ ਹੈਗੀ ਤੇ ਮੈਂ ਇਹ ਹੀ ਤੁਹਾਨੂੰ ਵਿਖਾ ਦਿੱਤਾ ਏ। ਤੇ ਮੇਰਾ ਚੈਨਲ ਜਿਹੜਾ ਆ ਇਸ ਟਾਈਮ ਬਹੁਤ ਵਧੀਆ ਚੱਲ ਰਿਹਾ ਏ। ਤੁਹਾਡਾ ਪਿਆਰ ਦਿੱਤਾ ਹੋਇਆ ਜਿਹੜਾ ਆ, ਉਹਦੇ ਸਦਕੇ ਚੱਲ ਰਿਹਾ ਇਹ। ਤੁਸੀਂ ਮੇਰੇ ਚੈਨਲ ਨੂੰ ਬਹੁਤ ਵਧੀਆ ਪੱਕੇ ਤਰੀਕੇ ਦੇ ਨਾਲ ਵੇਖਦੇ ਹੋ। ਬਹੁਤ ਵਧੀਆ ਤਰੀਕਾ ਆ ਕਿ ਮਤਲਬ ਜਿੱਦਾਂ ਸਬਸਕ੍ਰਾਈਬ ਕਰਕੇ ਵੇਖਦੇ ਹੋ, ਰੋਜ਼ ਹੀ ਤੁਸੀਂ ਮੇਰੀਆਂ ਵੀਡੀਓ ਵੇਖਦੇ ਹੋ ਤੇ ਯਾਦ ਰੱਖ ਕੇ ਵੇਖਦੇ ਹੋ, ਤੇ ਬਹੁਤ ਵਧੀਆ ਗੱਲ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਹੈ ਜੀ। ਇਹ ਦੇਖੋ, ਹੁਣ ਇਹ ਕਰੰਚੀ ਕਰੰਚੀ ਜਿਹੇ ਹੋ ਗਏ ਨੇ ਸਾਰੀਆਂ ਚੀਜ਼ਾਂ। ਹੁਣ ਅਸੀਂ ਇਹਨਾਂ ਵਿੱਚ ਮਸਾਲੇ ਥੋੜ੍ਹੇ ਜਿਹੇ ਪਾਵਾਂਗੇ। ਕਿਉਂਕਿ ਮਸਾਲੇ ਜਿਹੜੇ ਆ ਨਾਲ ਹੀ ਇਹਦੇ ਬਣ ਜਾਣਗੇ। ਥੋੜ੍ਹੀ ਜਿਹੀ ਹਲਦੀ ਪਾਈ ਏ, ਅੱਧੇ ਤੋਂ ਵੀ ਅੱਧਾ ਚਮਚ ਪਾਈ ਮੈਂ ਹਲਦੀ, ਚੌਥਾ ਹਿੱਸਾ। ਥੋੜ੍ਹਾ ਜਿਹਾ ਮੈਂ ਜੀਰਾ ਪਾਊਡਰ ਪਾਇਆ ਏ, ਇਹ ਕਾਲੀ ਮਿਰਚ ਦਾ ਪਾਊਡਰ ਪਾਇਆ ਏ ਥੋੜ੍ਹਾ ਜਿਹਾ। ਇਹ ਚਿੱਲੀ ਫਲੇਕਸ ਮਰਜ਼ੀ ਆ, ਜੇ ਪਾਉਣੇ ਤੇ ਪਾ ਲਓ, ਨਹੀਂ ਬੱਚਿਆਂ ਨੇ ਖਾਣਾ ਤੇ ਤੁਸੀਂ ਛੱਡ ਵੀ ਸਕਦੇ ਹੋ। ਇਹ ਧਨੀਆ ਪਾਊਡਰ ਪਾਇਆ ਜੇ ਮੈਂ। ਤੇ ਨਮਕ ਅਜੇ ਮੈਂ ਪਾਇਆ ਨਹੀਂ ਆ, ਨਮਕ ਮੈਂ ਬਾਅਦ ਚ ਪਾਵਾਂਗੀ, ਕਿਉਂਕਿ ਮੈਂ ਮਸਾਲੇ ਪਹਿਲਾਂ ਥੋੜ੍ਹੇ ਜਿਹੇ ਪਕਾਵਾਂਗੀ, ਫੇਰ ਮੈਂ ਨਮਕ ਪਾਵਾਂਗੀ। ਚਲੋ ਹੁਣ ਅਸੀਂ ਆਪਣਾ ਪੋਹਾ ਪਹਿਲਾਂ ਜਿਹੜਾ ਆ ਉਹਨੂੰ ਧੋ ਲੈਂਦੇ ਹਾਂ। ਉਨੀ ਦੇਰ ਤੱਕ ਸਾਡੇ ਮਸਾਲੇ ਜਿਹੜੇ ਆ ਚੰਗੀ ਤਰ੍ਹਾਂ ਭੁੱਜ ਜਾਣਗੇ। ਤੇ ਪੋਹਾ ਜਿੰਨਾ ਸਾਨੂੰ ਲੋੜ ਹੈ ਓਨਾ ਅਸੀਂ ਲੈ ਸਕਦੇ ਹਾਂ। ਮੈਨੂੰ ਜਿੰਨਾ ਜ਼ਰੂਰਤ ਹੈ ਮੈਂ ਓਨਾ ਲਵਾਂਗੀ। ਤੇ ਮਿਣਤੀ ਕਰਕੇ ਵੀ ਲੈ ਸਕਦੇ ਹੋ ਤੇ ਵੈਸੇ ਵੀ ਤੁਸੀਂ ਲੈ ਸਕਦੇ, ਅੰਦਾਜ਼ੇ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ, ਕੋਈ ਚੱਕਰ ਨਹੀਂ ਇਹਦਾ ਕਿ ਇਹ ਇੰਨਾ ਹੀ ਪੈਣਾ ਸੀ ਇਹ। ਤੇ ਇੱਦਾਂ ਅਸੀਂ ਨਾ ਪਾਣੀ ਪਾਈ ਜਾਵਾਂਗੇ ਤੇ ਇਹਨਾਂ ਨੂੰ ਧੋ ਲਾਂਗੇ, ਪੋਲੇ ਪੋਲੇ ਹੱਥਾਂ ਦੇ ਨਾਲ ਇਹਨੂੰ ਧੋ ਲੈਣਾ। ਕੁਛ ਇਹਦੇ ਵਿੱਚ ਕੋਈ ਘੁੱਟ ਘੁੱਟ ਕੇ ਹੱਥ ਨਹੀਂ ਮਾਰਨੇ, ਕਿਉਂਕਿ ਇਹ ਟੁੱਟ ਜਾਂਦੇ ਨੇ ਫਿਰ, ਇਹ ਚੌਲਾਂ ਦੇ ਹੀ ਤੇ ਬਣੇ ਹੁੰਦੇ ਆ। ਪੋਹਾ ਜਿਹੜਾ ਹੁੰਦਾ ਏ ਚੌਲਾਂ ਦਾ ਹੀ ਬਣਿਆ ਹੁੰਦਾ ਹੈ।
ਤੇ ਆਹ ਦੇਖੋ ਨਾ, ਇਸ ਤਰ੍ਹਾਂ ਆਪਾਂ ਜਿਹੜਾ ਪਾਣੀ ਆ, ਸਾਫ਼ ਪਾਣੀ ਜਿਹੜਾ ਪਾਈ ਜਾਵਾਂਗੇ ਤੇ ਇਹਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਫ਼ ਹੋਈ ਜਾਣਾ। ਤੇ ਹੁਣ ਅਸੀਂ ਸਾਫ਼ ਕਰ ਲਿਆ ਏ, ਵੇਖੋ ਚਿੱਟਾ ਨਿਕਲ ਆਇਆ, ਇਹ ਵਾਈਟ ਹੋ ਗਿਆ ਬਿਲਕੁਲ ਇੱਕਦਮ। ਤੇ ਹੁਣ ਅਸੀਂ ਪਾਣੀ ਨਿਕਲਣ ਦੀ ਵੇਟ ਕਰਾਂਗੇ। ਛਾਨਣੀ ਦੇ ਵਿੱਚ ਪਾਇਆ ਹੋਇਆ ਏ। ਛਾਨਣੀ ਜਿਹੜੀ ਆ ਉੱਚੀ ਕਰਕੇ ਰੱਖ ਦਿੱਤੀ ਆ, ਪਾਣੀ ਉਹਦੇ ਚੋਂ ਨਿਕਲ ਰਿਹਾ ਏ। ਆਹ ਦੇਖੋ, ਉੱਧਰ ਸਾਡੇ ਆਲੂ ਵੀ ਗਲ ਗਏ ਨੇ। ਤੇ ਇਹ ਜੇ ਸਾਨੂੰ ਲੱਗੇ ਕਿ ਬਹੁਤ ਮਸਾਲਾ ਜਿਹੜਾ ਜੋ ਬਣ ਰਿਹਾ ਇਹ ਬਹੁਤ ਸੁੱਕ ਗਿਆ ਏ, ਤੇ ਆਪਾਂ ਇਹ ਥੋੜ੍ਹਾ ਜਿਹਾ ਪਾਣੀ ਦਾ ਛਿੜਕਾਓ ਵੀ ਕਰ ਸਕਦੇ ਹਾਂ, ਪਰ ਮੈਂ ਨਹੀਂ ਕੀਤਾ ਕਿਉਂਕਿ ਮੈਂ ਢੱਕਣ ਦੇ ਦਿੱਤਾ ਸੀ ਤੇ ਉਹਦੇ ਆਪਣੇ ਭਾਫ ਦੇ ਨਾਲ ਹੀ ਉਹ ਗਿੱਲੇ ਗਿੱਲੇ ਰਹੇ ਨੇ। ਹੁਣ ਟਮਾਟਰ ਕੱਟੇ ਹੋਏ ਸੀ ਦੋ, ਉਹ ਵੀ ਮੈਂ ਪਾ ਦਿੱਤੇ ਨੇ, ਕਿਉਂਕਿ ਟਮਾਟਰ ਬਹੁਤੇ ਕਰੰਚੀ ਜਿਹੇ ਰੱਖਣੇ ਸੀਗੇ ਤੇ ਟਮਾਟਰ ਤਾਂ ਸਭ ਤੋਂ ਬਾਅਦ 'ਚ ਪਾਏ ਨੇ। ਤੇ ਨਾਲ ਹੀ ਹੁਣ ਅਸੀਂ poha ਪਾ ਦੇਵਾਂਗੇ। Poha ਵੇਖੋ ਕਿੰਨਾ ਸੋਹਣਾ ਖਿਲਰਿਆ ਖਿਲਰਿਆ ਬਣਿਆ। ਦੇਖੋ, ਕੱਲਾ ਕੱਲਾ ਇੱਕ ਇੱਕ ਦਾਣਾ ਦਿਖਣ ਡਿਆ ਏ। ਤੇ poha ਟੁੱਟਾ ਵੀ ਨਹੀਂ ਹੈ ਜਰਾ ਜਿੰਨਾ ਵੀ। ਤੇ ਆਹ ਦੇਖੋ, ਆਪਾਂ ਇੱਦਾਂ ਹੀ ਮਿਕਸ ਕਰ ਦੇਵਾਂਗੇ ਹੌਲੀ ਹੌਲੀ ਪੋਲੇ ਪੋਲੇ ਹੱਥਾਂ ਨਾਲ ਇਹਨੂੰ। ਇਸ ਤਰ੍ਹਾਂ ਹੀ ਇਹਨੂੰ ਮਿਕਸ ਕਰੀ ਜਾਣਾ ਏ। ਹੁਣ ਗਿਰੀਆਂ ਵੀ ਪਾ ਦੇਵਾਂਗੇ ਜਿਹੜੀਆਂ ਅਸੀਂ ਪਹਿਲਾਂ ਤਲ ਕੇ ਰੱਖੀਆਂ ਹੋਈਆਂ ਸੀ ਮੂੰਗਫਲੀ ਦੀਆਂ। ਹੁਣ ਇੱਕ ਚੀਜ਼ ਇਹਦੇ 'ਚ ਪਾਣੀ ਆ ਵੀ ਮਤਲਬ ਜਿਹੜਾ ਨਮਕ ਹੈ, ਤੇ ਨਮਕ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ, ਕਿਉਂਕਿ ਬਾਅਦ ਵਿੱਚ ਹੀ ਨਮਕ ਜਿਹੜਾ ਪੈਂਦਾ ਆ। ਸਾਰੀਆਂ ਚੀਜ਼ਾਂ ਮਿਕਸ ਹੋ ਜਾਣ ਤੇ ਸਾਰੀਆਂ ਨੂੰ ਫਿਰ ਨਮਕ ਇੱਕ ਵਾਰੀ ਪਾਇਆ ਹੋਇਆ ਜਿਹੜਾ ਆ ਸਾਰੀਆਂ ਚੀਜ਼ਾਂ ਨੂੰ ਲੱਗ ਜਾਂਦਾ ਏ। ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕੀਤਾ ਆ ਤੇ ਹੋਰ ਵੀ ਆਪਾਂ ਜੇ ਲੋੜ ਪਈ ਤੇ ਹੋਰ ਵੀ ਕਰ ਦੇਵਾਂਗੇ। ਥੋੜ੍ਹਾ ਜਿਹਾ ਗੈਸ ਥੱਲੇ ਬਲ ਰਿਹਾ ਏ, ਬਿਲਕੁਲ ਘੱਟ ਜਿਹਾ ਗੈਸ ਏ ਥੱਲੇ ਕੀਤਾ ਆ, ਕਿਉਂਕਿ ਬਹੁਤ ਜ਼ਿਆਦਾ ਸੇਕ ਨਹੀਂ ਕੀਤਾ। ਤੇ RIAR FOOD channel ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ, ਸਵਾਦ ਅਨੁਸਾਰ ਮੈਂ ਨਮਕ ਵੀ ਪਾ ਦਿੱਤਾ ਏ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਹੈ ਹਰਿਆ ਧਨੀਆ ਕੱਟਿਆ ਹੋਇਆ ਸੀ, ਇਹ ਵੀ ਪਾ ਦਿੱਤਾ ਏ। ਹੁਣ ਇਹਦੇ ਉੱਪਰ ਇੱਕ ਚੀਜ਼ ਹੋਰ ਪਾਵਾਂਗੇ ਜਿਹਦੇ ਨਾਲ ਸਾਰਾ ਹੀ ਟੇਸਟ ਵੱਧ ਜਾਏਗਾ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰਕੇ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ, ਲਾਈਕ ਵੀ ਕਰਿਆ ਕਰੋ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਵੀਡੀਓ ਹੁੰਦੀਆਂ ਨੇ।
ਵੀਡੀਓ ਬਣਾਉਣ ਵਾਸਤੇ ਬੜੀ ਮਿਹਨਤ ਲੱਗਦੀ ਆ ਜੀ, ਮਿਹਨਤ ਕਰਨੀ ਪੈਂਦੀ ਆ ਤੇ ਮਿਹਨਤ ਨਾਲ ਹੀ ਸਾਰੇ ਕੰਮ ਜਿਹੜੇ ਸਫਲ ਹੁੰਦੇ ਨੇ ਤੇ ਦਿਲ ਲਾ ਕੇ ਕੰਮ ਕਰਨਾ ਪੈਂਦਾ ਵਾ। ਇਸ ਕਰਕੇ ਫਿਰ ਤਾਂ ਹੀ ਇਹ ਜਿਹੜੇ ਚੈਨਲ ਹੁੰਦੇ ਨੇ ਮੋਨੋਟਾਈਜ਼ ਹੁੰਦੇ ਨੇ। ਮੈਂ ਤੇ ਆਪਣੀਆਂ ਹੀ ਵੀਡੀਓ ਸਾਰੀਆਂ ਜਿੰਨੀਆਂ ਬਣਾਉਂਦੀ ਆ, ਮੈਂ ਆਪਣੀਆਂ ਹੀ ਪਾਉਂਦੀ ਆ, ਵੀਡੀਓ ਲੋਡ ਕਰਦੀ ਆ। ਮੈਂ ਕਿਸੇ ਦੀ ਕੋਈ ਵੀ ਸੀਨ ਨਹੀਂ ਕਿਸੇ ਦਾ ਲੈਂਦੀ, ਨਾ ਬਣਾਉਂਦੀ ਆ ਕਿਸੇ ਦੀ ਵੀਡੀਓ, ਜਾਣੀ ਕਿ ਲੋਡ ਹੀ ਨਹੀਂ ਕਰਦੀ ਮੈਂ। ਇਹ ਦੇਖੋ ਕਿੰਨਾ ਸੋਹਣਾ ਪੋਹਾ ਬਣਿਆ ਏ। ਇਹ ਦੇਖੋ, ਹੁਣ ਆਪਾਂ ਇੱਕ ਨਿੰਬੂ ਕੱਟਿਆ ਹੋਇਆ ਏ, ਇਹਦੀ ਜਗ੍ਹਾ ਤੁਸੀਂ ਦੋ ਨਿੰਬੂ ਵੀ ਪਾ ਸਕਦੇ ਹੋ ਤੇ ਇੱਕ ਵੀ ਪਾ ਸਕਦੇ ਹੋ। ਮੈਂ ਇੱਕੋ ਹੀ ਪਾਵਾਂਗੀ। ਜਿੰਨੀ ਖਟਿਆਈ ਪਾਉਣੀ ਆ ਤੁਸੀਂ ਪਾ ਸਕਦੇ ਹੋ। ਦੇਖੋ, ਪੋਹਾ ਇੱਕ ਵਧੀਆ ਫਸਟ ਕਲਾਸ ਚੀਜ਼ ਬਣੀ ਆ ਤੇ ਇੱਦਾਂ ਦੀ ਚੀਜ਼ ਤੁਸੀਂ ਵੀ ਬਣਾ ਕੇ ਖਾਇਆ ਕਰੋ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਸੇਵੀਆਂ ਪਾ ਦਾਂਗੇ ਉੱਪਰ, ਇਹਦੇ ਨਾਲ ਬਹੁਤ ਟੇਸਟ ਵੱਧ ਜਾਂਦਾ ਆ। ਦੇਖੋ ਕਿੰਨਾ ਸੋਹਣਾ ਬਣਿਆ, ਕਿੰਨਾ ਪਿਆਰਾ ਜਿਹਾ ਪੋਹਾ ਬਣਿਆ, ਟੇਸਟੀ ਜਿਹਾ। ਮੈਨੂੰ ਉਮੀਦ ਆ ਕਿ ਇਹ ਵੀਡੀਓ ਜਿਹੜੀ ਹੈ ਤੁਹਾਡੇ ਬਹੁਤ ਪਸੰਦ ਆਏਗੀ ਸਾਰੇ ਭੈਣ ਭਰਾਵਾਂ ਦੇ। ਦੇਖੋ, ਇਹ ਪੋਲਾ ਪੋਲਾ ਬਣਿਆ ਆ ਤੇ ਸਖਤ ਵੀ ਨਹੀਂ ਮਾਸਾ ਜਿੰਨਾ ਵੀ, ਤੇ ਬਹੁਤ ਹੀ ਵਧੀਆ ਚੀਜ਼ ਬਣੀ ਆ। RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ ਜੀ। ਅਗਲੀ ਵੀਡੀਓ ਦੇ ਨਾਲ ਮਿਲਦੇ ਆ ਤੁਹਾਨੂੰ।